ਇਸ ਮੇਲੇ ਦੇ ਵਿੱਚ ਤੁਹਾਨੂੰ ਉਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਯਾਦ ਕਰਾਏਗਾ ਜੋ ਤੁਸੀਂ ਪਿੱਛੇ ਛੱਡ ਕੇ ਅੱਗੇ ਵੱਲ ਨੂੰ ਚਲੇ ਗਏ।
ਤੇ ਸਜਾ ਕੇ ਬਾਹੀ ਲਾਲ ਚੂੜਾ ਪਾ ਕੇ ਸਖੀ, ਸਿਰ ਤੇ ਸਜਾ ਕੇ ਬਾਹੀ ਲਾਲ ਚੂੜਾ ਪਾ ਕੇ, ਮੇਰੀ ਗਾਨੀ ਤੇ ਛਣਕਣ ਮਣਕੇ ਵੇ ਝਾਂਜਰ ਛਣਕ ਗਈ, ਜਦੋਂ ਨੱਚੀ ਮੈਂ ਪਟੋਲਾ ਬਣ ਕੇ ਵੇ ਝਾਂਜਰ ਛਣਕ ਗਈ।
ਰਸਮ ਦੀ ਪੂਰੀਆਂ ਤਿਆਰੀਆਂ ਨੇ, ਚੂੜੀਆਂ ਰੱਖੀਆਂ ਹੋਈਆਂ ਨੇ।
ਅੜੀਏ ਲਿਆ ਅਮਰਜੀਤ ਨੂੰ, ਅਮਰਜੀਤ ਨੂੰ ਲਿਆ, ਅਗਾਂਹ ਹੋ ਕੇ ਚੂੜਾ ਪਾਓ, ਵਿਆਹ ਵਾਲੀ ਕੁੜੀ ਆ।
ਚੂੜਾ। ਅੱਛਾ, ਵਿਆਹ ਵਾਲੀ ਕੁੜੀ ਹੈ। ਕਿੱਥੇ ਜਾਣੀ ਹੈ ਬਰਾ- ਅ, ਬਰਾਤ ਕਿੱਥੋਂ ਆਉਣੀ ਹੈ?
ਇਹ ਭੁੰਡ ਵਾਲੇ ਬਾਬੇ ਆ ਜੀ।
ਭੁੰਡੇ ਵਾਲੇ ਬਾਬਾ ਵਾਲੇ ਕੋਲੋਂ ਆਉਣੀ ਹੈ।
ਹੋ ਕਿਆ ਬਾਤ ਹੈ ਓਏ ਬਾਬਾ, ਕਿਆ ਬਾਤ ਹੈ, ਅੱਜ ਤੇਰੇ ਸੋਹਣੇ ਤੇ ਗੁਜ਼ਾਰੀ ਰਾਤ ਹੈ।
ਜੇ ਮੁੰਡਿਆ ਵੇ ਤੂੰ ਮੈਨੂੰ ਨਚਾਉਣਾ, ਬੈਂਕਾਂ ਲਿਆ ਦੇ ਪੈਣਗੀਆਂ, ਅੱਡੀ ਵੱਜੇ ਤੇ ਤਾਂ ਮੂੰਗਾਂ ਪੈਣਗੀਆਂ।
ਦੰਦ ਨਿਕਲ ਕੇ ਧੌਲੇ ਆ ਗਏ, ਵਧੀਆ ਤੋਂ ਨਾ ਡਰਦੀ ਨੀ ਹੁਣ ਤੂੰ ਬੇਦਾਵੇ, ਮੈਂ ਮਾਲਕਣੀ ਕਰਦੀ ਨੀ ਹੁਣ ਤੂੰ ਬੇਦਾਵੇ, ਅਲਕਣੀ ਕਰਦੀ ਨੀ ਹੁਣ ਤੂੰ ਬੇਦਾਵੇ, ਮੈਂ ਮਾਲਕਣੀ ਕਰਦੀ ਨੀ ਹੁਣ ਤੂੰ ਬੇਦਾਵੇ।
ਜ਼ਿੰਦਗੀ ਲੰਘੀ ਤਾਂ ਕਦੋਂ ਛੋਟੇ ਤੋਂ ਵੱਡੇ ਹੋ ਗਏ, ਸਮੇਂ ਦਾ ਪਤਾ ਹੀ ਨਹੀਂ ਲੱਗਿਆ। ਪਰ ਇਸ ਵਿਚਾਲੇ ਅਸੀਂ ਬਹੁਤ ਕੁਝ ਪਿੱਛੇ ਛੱਡ ਕੇ ਅੱਗੇ ਵੱਲ ਨੂੰ ਚੱਲ ਗਏ। ਇਸ ਜ਼ਿੰਦਗੀ ਦੇ ਵਿੱਚ ਅਸੀਂ ਆਪਣੇ ਪੰਜਾਬ ਦਾ ਸੱਭਿਆਚਾਰ, ਆਪਣਾ ਵਿਰਸਾ, ਉਹ ਸਾਰੀਆਂ ਚੀਜ਼ਾਂ ਅਸੀਂ ਭੁੱਲ ਗਏ ਜੋ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਕਦੇ ਵਰਤਿਆ ਕਰਦੇ ਸੀ। ਪਰ ਬਠਿੰਡਾ ਦੇ ਵਿੱਚ ਇੱਕ ਇਸ ਤਰੀਕੇ ਦਾ ਮੇਲਾ ਲੱਗਿਆ। ਇਸ ਮੇਲੇ ਦੇ ਵਿੱਚ ਤੁਹਾਨੂੰ ਉਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਯਾਦ ਕਰਾਏਗਾ ਜੋ ਤੁਸੀਂ ਪਿੱਛੇ ਛੱਡ ਕੇ ਅੱਗੇ ਵੱਲ ਨੂੰ ਚਲੇ ਗਏ।
ਬਠਿੰਡਾ ਦੇ ਵਿੱਚ ਇੱਕ ਮਾਲਵਾ ਹੈਰੀਟੇਜ ਫਾਊਂਡੇਸ਼ਨ ਦੇ ਵੱਲੋਂ ਮੇਲਾ ਆਰਗੇਨਾਈਜ਼ ਕੀਤਾ ਗਿਆ। ਇਹ ਮੇਲੇ ਦੇ ਵਿੱਚ ਪੰਜਾਬ ਦੇ ਵਿਰਸੇ ਦੇ ਨਾਲ ਜੁੜੀਆਂ ਹਰ ਉਹ ਚੀਜ਼ਾਂ ਦਿਖਾਈਆਂ ਜਾ ਰਹੀਆਂ ਨੇ ਜਿਹੜੀਆਂ ਕਿ ਅਸੀਂ ਭੁੱਲ ਚੁੱਕੇ ਹਾਂ ਤੇ ਉਹ ਯਾਦਾਂ ਤਾਜ਼ੀਆਂ ਕਰਾਂਗੇ। ਅੱਜ ਅਸੀਂ ਤੁਹਾਨੂੰ ਉਸ ਮੇਲੇ ਦੇ ਵਿੱਚ ਲੈ ਕੇ ਆਏ ਹਾਂ। ਉਹ ਮੇਲੇ ਦੇ ਵਿੱਚ ਬਹੁਤ ਕੁਝ ਕਮਾਲ ਦਾ ਹੈ, ਬਹੁਤ ਕੁਝ ਉਹ ਚੀਜ਼ਾਂ ਨੇ ਜਿਹੜੀਆਂ ਕਿ ਅਸੀਂ ਆਮ ਆਪਣੇ ਪਿੰਡਾਂ ਦੇ ਵਿੱਚ ਦੇਖਦੇ ਵੀ ਹੁੰਦੇ ਸੀ ਤੇ ਉਹ ਬਹੁਤ ਸਾਰਾ ਕੁਝ ਜਿਹੜਾ ਨਵੀਂ ਪੀੜ੍ਹੀ ਨੂੰ ਜਿਹੜਾ ਨਹੀਂ ਪਤਾ, ਉਹ ਵੀ ਕੁਝ ਇਸ ਮੇਲੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਇਹ ਤਸਵੀਰ ਇਹ ਬਿਆਨ ਕਰਦੀ ਹੈ ਕਿ ਕਿਸ ਤਰੀਕੇ ਦਾ ਮਾਹੌਲ ਸੀ ਉਹ, ਉਹ ਸੱਭਿਆਚਾਰ ਸਾਡਾ ਪੰਜਾਬ ਦਾ ਵਿਰਸਾ ਸੀ ਉਹ ਕਿ ਕਿ ਜਿਹੜਾ ਅਸੀਂ ਕਦੇ ਨਾ ਜਿਹੜੀ ਨਵੀਂ ਜਨਰੇਸ਼ਨ ਆ ਉਹਨਾਂ ਨੇ ਦੇਖਿਆ ਹੋਣਾ ਤੇ ਨਾ ਕਦੇ ਇਸ ਚੀਜ਼ ਨੂੰ ਉਹ ਫੀਲ ਕੀਤਾ ਹੋਣਾ ਜਦੋਂ ਉਸ ਸਮੇਂ ਦੇ ਵਿੱਚ ਮਹਿਸੂਸ ਹੁੰਦਾ ਸੀ। ਇਹ ਤਸਵੀਰ ਦੇਖੋ ਕਿ ਜਿੱਥੇ ਤਸਵੀਰ ਪਿੱਛੇ ਲਿਖਿਆ ਹੋਇਆਗਾ ਕਿ ਚਿੱਬ ਕੱਢ ਬਾਬੇ ਭੁੰਡਾਂ ਵਾਲੇ, ਤੇ ਕਿਵੇਂ ਇੱਕ ਦੌਰ ਸੀ ਉਹਨਾਂ ਅੰਧ ਵਿਸ਼ਵਾਸਾਂ ਦਾ ਕਹਿ ਲਓ ਜਾਂ ਕਹਿ ਲਓ ਕਿ ਵੀ ਉਹਨਾਂ ਮਨ ਪਰਚਾਵੇ ਦਾ ਸਾਧਨ ਕਹਿ ਲਓ ਜਾਂ ਉਹਨਾਂ ਦੇ ਮਨ ਨੂੰ ਸੰਤੁਸ਼ਟੀ ਦੇਣ ਵਾਲਾ ਜਾਂ ਕਹਿ ਲਓ ਕਿ ਜਿਹੜੇ ਵਹਿਮਾਂ ਭਰਮਾਂ ਦੇ ਵਿੱਚ ਜਿਹੜੇ ਪਏ ਹੋਏ ਨੇ ਤਾਂ ਉਹਨਾਂ ਨੂੰ ਇਹ ਕਿਤੇ ਨਾ ਕਿਤੇ ਇਹ ਬਾਬੇ ਸੰਤੁਸ਼ਟ ਕਰ ਦਿੰਦੇ ਸੀ। ਉਹਨਾਂ ਦੇ ਨਾਲ ਜਿਹੜੀਆਂ ਵਿਪਤਾਂ ਹੁੰਦੀਆਂ ਸੀ ਉਹ ਦੂਰ ਕਰਦੇ ਸੀ ਉਹ ਬਾਬੇ। ਤਾਂ ਉਹ ਤਸਵੀਰ ਹੈ ਕਿ ਜਿਹੜੀ ਇਸ ਮੇਲੇ ਦੇ ਵਿੱਚ ਦਿਖਾਈ ਜਾ ਰਹੀ ਹੈ। ਆ ਜਾਓ ਆਪਾਂ ਮੇਲੇ ਦੇ ਵਿੱਚ ਜਿਹੜਾ ਕੁਝ ਦਿਖਾ ਰਹੇ ਹਾਂ ਉਹ ਜਿਹੜਾ ਇੱਥੇ ਜਿਹੜੇ ਗਾ ਰਹੇ ਨੇ ਉਹਨਾਂ ਦੇ ਨਾਲ ਅਸੀਂ ਇੰਟਰੈਕਸ਼ਨ ਕਰਦੇ ਹਾਂ, ਗੱਲਬਾਤ ਵੀ ਕਰਦੇ ਹਾਂ, ਮਾਈਕ ਉਹਨਾਂ ਨੂੰ ਦਿੰਦੇ ਹਾਂ ਕਿ ਵੀ ਉਹ ਕਿਸ ਤਰੀਕੇ ਦੀ ਪਰਫਾਰਮ ਦਿੰਦੇ ਨੇ, ਗਾਉਂਦੇ ਕੀ ਨੇ, ਸੁਣਦਾ ਕੀ ਹੈ, ਸਮਝ ਕੀ ਆਉਂਦਾਗਾ, ਉਹ ਵੀ ਦੇਖ ਲੈਣਾ। ਮਾਈਕ ਤੁਸੀਂ ਹੋਲਡ ਕਰੋ ਜੀ। ਮਾਈਕ ਕਿਹੜਾ ਗਾਊਗਾ ਜੀ? ਤੁਸੀਂ ਗਾਓਗੇ? ਮਾਈਕ ਹੋਲਡ ਕਰੋ।
ਹੋ ਕਿਆ ਬਾਤ ਹੈ ਓਏ ਬਾਬਾ, ਕਿਆ ਬਾਤ ਹੈ, ਅੱਜ ਤੇਰੇ ਧੂਣੇ ਤੇ ਗੁਜ਼ਾਰੀ ਰਾਤ ਹੈ। ਅੱਜ ਤੇਰੇ ਧੂਣੇ ਤੇ ਗੁਜ਼ਾਰੀ ਰਾਤ ਹੈ। ਕਿਆ ਬਾਤ ਹੈ ਓਏ ਬਾਬਾ, ਕਿਆ ਬਾਤ ਹੈ, ਅੱਜ ਤੇਰੇ ਧੂਣੇ ਤੇ ਗੁਜ਼ਾਰੀ ਰਾਤ ਹੈ। ਓਏ ਮੰਦੜੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਹੋ ਮੰਦੜੇ ਬੋਲ ਨਾ ਆਇਓ ਡਾਡੇ ਦੀ ਕੁਦਰਤ ਤੋਂ ਹਰ ਵੇਲੇ ਡਰੀਏ। ਹਾਏ ਮੰਦੜੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਹੋ ਹਾਂ ਯਾਦ ਬੁਰੇ ਨੂੰ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਆਪਣਾ ਸਮਾਂ ਦੇ ਆਹ ਜਿਹੜਾ ਕੁਝ ਸੁਣਾਇਆ ਤੁਸੀਂ, ਪਰ ਮੈਨੂੰ ਸਮਝ ਨਹੀਂ ਆਇਆ ਕਿ ਤੁਸੀਂ ਗਾਇਆ ਕੀ ਹੈ। ਕਿਆ ਬਾਤ ਹੈ ਜੀ ਬਾਬਾ, ਕਿਆ ਬਾਤ ਹੈ।
ਮੰਦੜੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ।
ਕਰਤਾਰੋਂ ਡਰੀਏ, ਮੰਦੜੇ ਬੋਲ ਨਾ ਬੋਲੀਏ। ਬ- ਅ, ਤੁਸੀਂ ਜੀ ਕੀ ਨਾਂ ਤੁਹਾਡਾ?
ਮੇਰਾ ਨਾਂ ਕੋਟਾ ਸਿੰਘ ਹੈ ਜੀ।
ਕੋਟਾ ਸਿੰਘ ਜੀ, ਕਿੰਨਾ ਫੁ- ਕਿ- ਕਿੰਨੀ ਹਾਈਟ ਕਿੰਨੀ ਹੈ ਤੁਹਾਡੇ, ਕੱਦ ਕਿੰਨਾ?
ਚਾਰ ਫੁੱਟ ਸੱਤ ਇੰਚ ਹੈ ਜੀ।
ਚਾਰ ਫੁੱਟ ਸੱਤ ਇੰਚ ਹੈ। ਤੇ ਮੇਲਿਆਂ ਦੇ ਵਿੱਚ ਅਕਸਰ ਹੀ ਇੱਦਾਂ ਪਰਫਾਰਮ ਕਰਦੇ ਹੋ ਜਾਂ ਕੋਈ ਕੰਮ ਕਾਜ ਹੋਰ ਕਰਦੇ ਹੋ?
ਹੋਰ ਵੀ ਕਰਦੇ ਆ ਜੀ।
ਕੀ ਕੰਮ ਕਰਦੇ ਹੋ?
ਦਿਹਾੜੀ ਧੂੜੀ ਕਰ ਲਈ ਜੀ ਮਿਸਤਰੀਆਂ ਨਾਲ ਜੀ।
ਅੱਛਾ, ਤੇ ਅੱਜ ਤੁਸੀਂ ਮੇਲੇ ਦੇ ਵਿੱਚ ਆ ਕੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਜਿਹੜਾ ਮੇਲਾ ਤੁਹਾਨੂੰ ਦੇਖ ਰਹੇ ਨੇ ਲੋਕ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਆਹ ਜਿਹੜਾ ਅਸੀਂ ਪੁਰਾਣਾ ਦਿਖਾ ਰਹੇ ਹਾਂ, ਪਹਿਲਾਂ ਇਹੀ ਚੱਲਦਾ ਹੁੰਦਾ ਸੀ, ਬਾਕੀ ਹੁਣ ਲੋਕਾਂ ਦੀ ਮਰਜ਼ੀ ਹੈ, ਜਿਹੜਾ ਕੁਛ ਮਰਜ਼ੀ ਕਰਨ।
ਹਾਂ, ਅੱਛਾ ਅੱਛਾ। ਨਹੀਂ, ਜਿਹੜਾ ਪਹਿਲਾਂ ਕਰਦੇ ਸੀ ਉਹ ਠੀਕ ਸੀ ਕਿ ਲੱਗਦਾ ਤੁਹਾਨੂੰ ਕਿ ਵੀ ਕਿਤੇ ਨਾ ਕਿਤੇ ਵਹਿਮਾਂ ਭਰਮ ਵਾਲਾ ਕੰਮ ਸੀ?
ਹਾਂਜੀ, ਅਸੀਂ ਵੀ ਨਹੀਂ ਵੇਖਿਆ ਜੀ ਪਹਿਲਾਂ ਤਾਂ, ਮੈਂ ਕਹਿ ਦਈਏ ਬਸ ਤਾਂ ਜਿਹੜੇ ਪਿੰਡ ਚ ਰਲੇ ਆ।
ਅੱਛਾ, ਪਹਿਲਾਂ ਵੀ ਨਹੀਂ ਵੇਖਿਆ ਗਾ, ਪਰ ਲੇਕਿਨ ਹੁਣ ਕਿਤੇ ਨਾ ਕਿਤੇ ਸਮਝ ਆਉਂਦੀ ਹੈ।
ਹਾਂਜੀ, ਮੇਰੇ ਉਣੰਜਾ ਸਾਲ ਦੀ ਹੋ ਗਈ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ? ਅੱਛਾ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਦੀਪ ਜੀ।
ਦੀਪ, ਅੱਜ ਤੁਸੀਂ ਇਹ ਕਿਰਦਾਰ ਅਦਾ ਕਰ ਰਹੇ ਹੋ, ਕੀ ਸਮਝਾਉਣਾ ਚਾਹੁੰਦੇ ਹੋ, ਕੀ ਮੈਸੇਜ ਹੈ?
ਅਸੀਂ ਇਸ ਇਹ ਦੇਣਾ ਚਾਹੁੰਦੇ ਹਾਂ ਕਿ ਬਾਬਿਆਂ ਦੇ ਪਿੱਛੇ ਨਾ ਲੱਗੋ ਅੱਜ ਦੇ ਟਾਈਮ 'ਚ, ਕਿਉਂ ਅੱਜ ਦੇ ਟਾਈਮ 'ਚ ਪਖੰਡੀ ਹੈਗੇ ਸਾਰੇ, ਲੁੱਟਾ ਖੋਹੀ ਵਾਲਾ ਕੰਮ ਹੈ ਜੀ।
ਹਾਂ, ਅੱਛਾ, ਤੇ ਉਸ ਤੋਂ ਬਚੀਏ ਆਪਾਂ,
ਉਹਨਾਂ ਤੋਂ ਬਚੋ ਜੀ, ਜਿਹੜਾ ਆਪਦਾ ਧਰਮ ਆ ਉਸ ਧਰਮ ਨੂੰ ਮੰਨੋ, ਐਵੇਂ ਕਿਸੇ ਹੋਰ ਧਰਮ 'ਚ।
ਰੱਬ ਨੂੰ ਭਾਣੇ ਨੂੰ ਮੰਨੀਏ, ਰੱਬ ਨੂੰ ਸਿਸਟਮ ਦੇ ਵਿੱਚ ਲਈਏ, ਹਨਾ।
ਹਾਂਜੀ ਹਾਂਜੀ।
ਸੋ ਇਹ ਇੱਕ ਮੰਚ ਹੈ ਮੇਲੇ ਦੇ ਵਿੱਚ, ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਿਵੇਂ ਪੁਰਾਣੇ ਸਮੇਂ ਦੇ ਵਿੱਚ ਵਹਿਮਾਂ ਭਰਮਾਂ ਦੇ ਵਿੱਚ ਲੋਕ ਅਕਸਰ ਪੈ ਜਾਂਦੇ ਸੀ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਲੁੱਟਿਆ ਜਾਂਦਾ ਸੀ। ਪਰ ਅੱਜ ਦਾ ਸਮਾਂ ਬਦਲ ਗਿਆ ਤੇ ਕਈ ਚੀਜ਼ਾਂ ਚੰਗੀਆਂ ਸੀ ਤੇ ਕਈ ਚੀਜ਼ਾਂ ਮਾੜੀਆਂ ਸੀ, ਪਰ ਇੱਕ ਇਹ ਚੀਜ਼ ਸੀ ਜਿਹਨੂੰ ਲੋਕ ਅਪਣਾਉਂਦੇ ਸੀ। ਪਰ ਹੁਣ ਸਮਾਂ ਬਦਲਿਆ ਤਾਂ ਹੁਣ ਮਾਹੌਲ ਹੋਰ ਹੈ। ਇਹ ਤਸਵੀਰ ਇੱਕ ਮੈਂ ਬਾਹਰ ਦੀ ਇੱਕ ਤਸਵੀਰ ਤੁਹਾਨੂੰ ਦਿਖਾਵਾਂ ਪਹਿਲਾਂ ਕਿ ਇੱਥੇ ਲਿਖਿਆ ਹੋਇਆ ਚਾਚੀ ਅਤਰੋ ਦਾ ਘਰ। ਚਾਚੀ ਅਤਰੋ ਦੇ ਘਰ ਦੇ ਵਿੱਚ ਅਸੀਂ ਚੱਲਦੇ ਹਾਂ ਤੇ ਇੱਥੇ ਜਿਹੜੀ ਬਜ਼ੁਰਗ ਮਾਤਾਵਾਂ ਬੈਠੀਆਂ ਨੇ, ਚਰਖਾ ਕੱਤ ਰਹੀਆਂ ਨੇ, ਤੇ ਜਿਹੜਾ ਇੱਕ ਐਨਵਾਇਰਮੈਂਟ ਜਿਹੜਾ ਤੁਹਾਨੂੰ ਅਸੀਂ ਦਿਖਾ ਦਈਏ ਕਿ ਕੱਚੇ ਘਰ ਤੇ ਜਿਹੜੇ ਮਨ ਸੱਚੇ ਸੀ। ਇੱਕ ਰਸੋਈ ਜਿਹੜੀ ਹੁੰਦੀ ਸੀ ਉਹ ਕੰਧੋਲੀ ਹੁੰਦੀ ਸੀ, ਕੰਧੋਲੀ ਕੱਢੀ ਹੈ ਤੇ ਚੁੱਲ੍ਹਾ ਤੇ ਉੱਤੇ ਜਿਹੜੀ ਇੱਕ ਮਿੱਟੀ ਦੇ ਭਾਂਡੇ ਬਰਤਨ ਜਿਹੜੇ ਨੇ ਉਹ ਰੱਖੇ ਹੋਏ ਨੇ, ਜਿੱਥੇ ਸਾਗ ਧਰਿਆ ਤੇ ਜਿੱਥੇ ਚਟਣੀ ਜਿਹੜੀ ਬਣਾਈ ਹੋਈ ਆ ਤੇ ਮਧਾਣੀ ਪਈ ਆ ਤੇ ਆ ਪਿੱਤਲ ਦੇ ਭਾਂਡਿਆਂ ਦੇ ਵਿੱਚ ਜੋ ਸਮਾਨ ਹੈ ਇਹਨਾਂ ਦਾ ਪਿਆ ਹੋਇਆ ਹੈਗਾ। ਅਹ ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿੰਨਾ ਅਹ ਕਿੰਨੀ ਉਮਰ ਹੋ ਗਈ ਤੇ ਕੀ ਨਾਮ ਆ ਤੁਹਾਡਾ?
ਮੈਂ ਤਾਂ ਅਮਰਜੀਤ ਮੇਰਾ ਨਾਂ ਹੈ ਪੁੱਤ, ਤੇ ਪੈਂਹਠ ਸਾਲ ਦੀ ਉਮਰ ਹੈ ਪੁੱਤ।
ਹਾਂ, ਅੱਛਾ, ਕੀ ਦਿਖਾਉਣਾ ਚਾਹੁੰਦੇ ਹੋ ਅੱਜ ਇਸ ਮੇਲੇ ਦੇ ਵਿੱਚ?
ਮੇਲੇ 'ਚ ਤਾਂ ਪੁੱਤ ਮੈਂ ਇਹੀ ਦਿਖਾਉਣਾ ਚਾਹੁੰਦੀ ਐ ਵੀ ਆਪਣੀ ਨਵੀਂ ਪੀੜ੍ਹੀ ਕੋਈ ਮੱਕੀ ਦੀ ਰੋਟੀ ਪਕਾਉਣ ਸਿੱਖੇ, ਕੋਈ ਸਾਗ ਧਰਨ ਸਿੱਖੇ, ਕੋਈ ਚੁੱਲ੍ਹੇ 'ਤੇ ਬਹਿਣ ਸਿੱਖੇ, ਕੋਈ ਜਿਹੜੇ ਹੁਣ ਆਪਣੇ ਪਿੱਤਲ ਦੇ ਭਾਂਡੇ ਐ ਵੀ ਹੁਣ ਦੀਆਂ ਬੁੜੀਆਂ ਬਹੂਆਂ ਵੇਚ ਦਿੰਦੀਆਂ।
ਹਾਂ, ਹੂੰ ਹੂੰ ਹਾਂ, ਹੂੰ ਹੂੰ
ਮੈਂ ਉਹਨਾਂ ਨੂੰ ਕਹਿਣੀ ਵੀ ਜੇ ਆਪਣੇ ਘਰੇ ਚਮਚਾ ਪੁੱਤ ਵੀ ਸਾਂਭ ਕੇ ਰੱਖੋ, ਆਪਣੇ ਦੁਆਰਾ ਪੀੜ੍ਹੀ ਆਵੇ, ਆਪਾਂ ਉਹਦੇ ਵਿੱਚ ਇਹ ਕਹੀਏ ਵੀ ਬ- ਪੁੱਤ ਅਸੀਂ ਆਹ ਭਾਂਡੇ ਵਰਤਦੇ ਸੀ, ਤੇ ਉਹ ਸਮਝ ਕੇ ਜੇ ਕੋਈ ਮੰਨੂ ਠੀਕ ਆ ਪੁੱਤ, ਨਹੀਂ ਹੁਣ ਆਪਾਂ ਹੁਣ ਦੇ ਬੱਚਿਆਂ ਨਾਲ ਲੜ ਵੀ ਨਹੀਂ ਸਕਦੇ।
ਬਿਲਕੁਲ, ਹੂੰ ਹਾਂ, ਹੂੰ ਬਿਲਕੁਲ।
ਮੱਕੀ ਦੀਆਂ ਰੋਟੀਆਂ ਮੇਰੇ ਘਰੇ ਪੱਕਦੀਆਂ, ਚੁੱਲ੍ਹਾ ਮੇਰੇ ਘਰੇ ਆ, ਕੰਧੋਲੀ ਮੇਰੇ ਆ, ਤੰਦੂਰ ਮੇਰੇ ਆ, ਹਾਰੀ ਮੇਰੇ ਆ।
ਹੂੰ ਹੂੰ
ਇੱਕ ਟਾਈਮ ਮੈਂ ਮੂੰਗੀ ਦੀ ਦਾਲ ਵੀ ਧਰ ਲੈਣੀ ਹੈ ਤੇ ਇੱਕ ਸਬਜ਼ੀ ਹੁੰਦੀ ਜਿਹੜੀ ਇਹ ਚੁੱਲ੍ਹੇ 'ਤੇ ਕੁੱਜੇ 'ਚ ਬਣਾਉਂਦੇ ਆ।
ਹੂੰ ਹੂੰ। ਅੱਛਾ ਮਾਤਾ, ਮੈਨੂੰ ਇੱਕ ਗੱਲ ਦੱਸੋ ਵੀ ਜਿਹੜੇ ਹੁਣ ਪਿੱਤਲ ਦੇ ਭਾਂਡੇ ਅਲੋਪ ਹੋ ਗਏ ਨੇ, ਤੁਸੀਂ ਪਿੱਤਲ ਦੇ ਭਾਂਡੇ ਸਾਰੇ ਰੱਖੇ ਹੋਏ ਆ ਇੱਥੇ, ਪਿੱਤਲ ਦੇ ਭਾਂਡਿਆਂ ਦੇ ਕੀ ਕੀ ਫਾਇਦੇ ਸੀ ਤੇ ਹੁਣ ਕਿਤੇ ਲੱਗਦਾ ਗਾ ਵੀ ਇਹ ਸਟੀਲ ਦੇ ਭਾਂਡੇ, ਸਿਲਵਰ ਦੇ ਜਾਂ ਕੋਈ ਹੋਰ ਇਦਾਂ ਦੇ ਜਿਹੜੇ ਭਾਂਡੇ ਵਰਤਣ ਲੱਗ ਗਏ ਨੇ ਲੋਕ?
ਹੁਣ ਪੁੱਤ ਜਿਹੜੇ ਪਿੱਤਲ ਦੇ ਭਾਂਡੇ ਸੀ, ਉਹ ਆਪਾਂ ਪਤੀਲਾ ਵੱਡਾ, ਪਰਿਵਾਰ ਦੇ ਵਿੱਚ ਪੰਜ ਸੱਤ ਜੀਅ ਹੁੰਦੇ ਸਾਂ, ਤੜਕੇ ਚਾਹ ਕਰਦੇ ਸਾਂ, ਬਾਟੀਆਂ 'ਚ ਪੀਂਦੇ ਸਾਂ, ਗਲਾਸਾਂ 'ਚ ਪੀਂਦੇ ਸਾਂ।
ਹਾਂ। ਹੂੰ ਹੂੰ
ਗੜਵੀਆਂ ਅਸੀਂ ਦੁੱਧ ਪਾ ਕੇ ਆਪਾਂ ਰਾਤ ਨੂੰ ਰੱਖ ਦਿੰਦੇ, ਡੋਲਿਆਂ 'ਚ ਦੁੱਧ ਪਾ ਕੇ ਕਿੱਲੇ 'ਤੇ ਟੰਗ ਦਿੰਦੇ ਪਿੱਤਲ ਦਿਆਂ 'ਚ।
ਹੂੰ। ਸਹੀ ਹੈ, ਬਿਲਕੁਲ। ਹਾਂ,
ਪਤੀਲਾ ਹੁੰਦਾ, ਉਹਨੂੰ ਮਾਂਜ ਕੇ, ਰਗੜ ਕੇ, ਚਲਕਾ ਕੇ ਕੰਧੋਲੀ 'ਤੇ ਮੂਧਾ ਮਾਰ ਦਿੰਦੇ।
ਉਹ ਵੀ ਰਾਖ ਦੇ ਨਾਲ ਚੁੱਲ੍ਹੇ ਦੀ
ਆ ਜਮਾ ਮੈਂ ਸੁਆਹ ਨਾ ਮਾਂਜਦੀ ਸਾਰੇ।
ਸਵਾਹ ਨਾਲ। ਹਾਂ
ਹਾਂ, ਮੈਂ ਨਹੀਂ ਆਹ ਦੂਜੇ ਨਾਲ ਮਾਂਜਦੀ।
ਹਾਂ।
ਫਿਰ ਜਦੋਂ ਹੁਣ ਆਪਣੇ ਗਿਆਰਾਂ ਵੱਜ ਜਾਂਦੇ, ਗਿਆਰਾਂ ਵਾਲੀ ਚਾਹ ਹੁੰਦੀ, ਉਦੋਂ ਆਪਾਂ ਖੇਤ ਡੋਲੇ 'ਚ ਪਾ ਕੇ ਹਲ ਵਾਹੁੰਦੇ ਹੁੰਦੇ ਸੀ, ਪੁੱਤ ਧੀ ਜਾਂ ਬੰਦਾ ਕੋਈ ਆਪਦਾ ਖੇਤ ਡੋਲੇ 'ਚ ਚਾਹ ਫੜਾ ਕੇ ਆਉਣੀ, ਕੁੱਜੇ 'ਚ ਲੱਸੀ ਪਾਉਣੀ, ਰੋਟੀਆਂ ਪੋਣੇ 'ਚ ਬੰਨ੍ਹ ਕੇ ਸਿਰ 'ਤੇ ਰੱਖ ਲੈਣੀਆਂ, ਆਰਾਮ ਨਾਲ ਖੇਤ ਫਵਾ ਕੇ ਆ ਜਾਣੀਆਂ।
ਹੂੰ ਹਾਂ। ਹੂੰ ਹੂੰ ਹੂੰ। ਹਾਂ, ਕੀ ਬਾਤ ਹੈ।
ਅਤੇ ਉਹੀ ਹੱਥ ਜੋੜਦੇ ਸੀ ਜਾਂ ਤੜਕੇ ਚਾਰ ਵਜੇ ਉੱਠਦੇ, ਹਰੀਆ ਜੋੜ ਕੇ ਉੱਠ ਜਾਂਦੇ।
ਹੂੰ। ਹੁਣ ਦੇ ਬੱਚੇ ਤਾਂ ਉੱਠਦੇ ਬੜੇ ਲੇਟ ਆ।
ਹੁਣ ਤਾਂ ਬਾਈ ਦਸ ਵਜੇ ਉੱਠਦੇ, ਬਾਰਾਂ ਵਜੇ ਪੈਂਦੇ ਆ ਅਤੇ ਤੜਕੇ।
ਹਾਂ ਹਾਂ। ਮੋਬਾਈਲਾਂ ਨੇ ਸਾਰਾ ਟਾਈਮ ਅਪਸੈਟ ਕੀਤਾ ਹੋਇਆ ਹੈਗਾ।
ਹਾਂ, ਬਸ ਜੇ ਆਵਾਜ਼ ਮਾਰਾਂਗੇ ਤਾਂ ਟੂਟੀ ਜਿਹੀ ਕੰਨਾਂ 'ਚ ਹੁੰਦੀ ਹੈ, ਉਹ ਸੁਣਨ ਨਹੀਂ ਦਿੰਦੀ।
ਹਾਂ, ਬੇਬੇ ਕਹਿੰਦੀ ਹੈਗੀ ਵੀ ਕੰਨ ਦੇ ਵਿੱਚ ਜਿਹੜੀ ਟੂਟੀ ਜੀ ਹੁੰਦੀ ਆ ਉਹ ਸੁਣਨ ਨਹੀਂ ਦਿੰਦੀ ਬੱਚਿਆਂ ਨੂੰ ਅੱਜ ਕੱਲ੍ਹ। ਪਰ ਜਿਹੜੀ ਨਿਊ ਜਨਰੇਸ਼ਨ ਹੈ ਉਹ ਇਹਨਾਂ ਸੱਭਿਆਚਾਰ ਤੋਂ ਇੱਕ ਸਿੱਖਿਆ ਜ਼ਰੂਰ ਲੈ ਲਵੇ ਕਿ ਜਿਹੜੀਆਂ ਇਹ ਬਜ਼ੁਰਗ ਮਾਤਾਵਾਂ ਬੈਠੀਆਂ ਨੇ, ਸਾਡਾ ਪੰਜਾਬ ਦਾ ਵਿਰਸਾ ਹੈ, ਸਾਡਾ ਪੰਜਾਬ ਦਾ ਕਲਚਰ ਹੈ। ਚਰਖਿਆਂ ਦੇ ਵਿੱਚ ਕਿਵੇਂ ਪੂਣੀ ਕੱਤ ਰਹੀਆਂ ਨੇ ਬਜ਼ੁਰਗ ਮਾਤਾਵਾਂ ਤੇ ਗੀਤ ਜਿਹੜੇ ਨੇ ਉਹ ਗਾਏ ਵੀ ਜਾ ਰਹੇ ਨੇ।
ਵਿਆਹ ਕਰ ਰਹੇ ਆ, ਵਿਆਹ ਮੇਰਾ, ਮੇਰਾ ਵਿਆਹ, ਹਾਂਜੀ।
ਵਿਆਹ ਕਰ ਰਹੇ ਹੋ? ਤੁਹਾਡਾ ਵਿਆਹ ਹੋ ਰਿਹਾ ਹੈਗਾ?
ਚੂੜਾ ਪਾਓ, ਚੂੜਾ ਪਾਓ।
ਚੂੜਾ ਵਿਆਹ ਦੇ ਵਿੱਚ ਆਹ ਦੇਖੋ ਜੀ, ਰਸਮ ਦੀ ਪੂਰੀਆਂ ਤਿਆਰੀਆਂ ਨੇ, ਚੂੜੀਆਂ ਰੱਖੀਆਂ ਹੋਈਆਂ ਨੇ ਚੂੜਾ।
ਅੜੀਏ ਲਿਆ ਅਮਰਜੀਤ ਨੂੰ, ਅਮਰਜੀਤ ਨੂੰ ਲਿਆ, ਅਗਾਂਹ ਹੋ ਕੇ ਚੂੜਾ ਪਾਓ, ਵਿਆਹ ਵਾਲੀ ਕੁੜੀ ਆ।
ਅੱਛਾ, ਵਿਆਹ ਵਾਲੀ ਕੁੜੀ ਹੈ, ਕਿੱਥੇ ਜਾਣੀ ਹੈ? ਬਰਾਤ ਕਿੱਥੋਂ ਆਉਣੀ ਹੈ?
ਇਹ ਭੁੰਡ ਵਾਲੇ ਬਾਬੇ ਆ ਜੀ।
ਭੁੰਡੇ ਵਾਲੇ ਬਾਬਾ ਵਾਲੇ ਕੋਲੋਂ ਆਉਣੀ ਹੈ।
ਲਾ ਮੈਂ ਜਵਾਈ ਦੀ।
ਆਹ ਦੇਖੋ ਜੀ, ਇਹ ਹੁਣ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਇੱਥੇ ਕੀ ਆ, ਪਹਿਲਾਂ ਚੂੜਾ ਪਾਉਣ ਦੀ ਰਸਮ ਜਿਹੜੀ।
ਲਿਆ ਪਾ- ਲਾਲ ਚੁੰਨੀ ਦਾ।
ਤੁਸੀਂ ਜੀ ਮਾਮੇ ਵੱਲੋਂ ਆਏ ਹੋ?
ਹਾਂਜੀ ਹਾਂਜੀ, ਮੈਂ ਨਾਨਕਿਆਂ ਵੱਲੋਂ ਆਏ ਹਾਂ।
ਅੱਛਾ, ਨਾਨਕਾ ਨਾਨਕਾ ਵੱਲੋਂ ਆਏ ਹੋ ਤੁਸੀਂ।
ਨਾ ਚੁੰਨੀ ਲੈ, ਖੜੀ ਹੋ।
ਹਾਂਜੀ ਹਾਂ।
ਇਹ ਨਾਨਕਾ ਵੱਲੋਂ ਆਏ ਨੇ ਤੇ ਚੂੜੇ ਦੀ ਰਸਮ ਹੋ ਰਹੀ ਹੈ। ਤੇ ਕਿਵੇਂ ਆ ਆ ਨਵੀਂ ਤਕਨੀਕ ਹੈ ਜੀ ਮੋਬਾਈਲ ਦੀ। ਮੋਬਾਈਲ ਨਹੀਂ ਹੁੰਦੇ ਸੀ ਪਹਿਲਾਂ, ਪਹਿਲਾਂ ਮੋਬਾਈਲ ਨਹੀਂ ਸੀ ਹੁੰਦੇ।
ਹਾਂਜੀ ਹਾਂਜੀ,
ਵੀਡੀਓ ਆਹ ਵੀਡੀਓ ਕਿਵੇਂ ਬਣਾ ਰਹੇ ਆ ਜੀ ਪੁਰਾਣਾ?
ਚੁੰਨੀ ਚੱਕ ਲਿਆਓ, ਬਾਬਾ ਭੁੰਡਾਂ ਵਾਲੇ ਨੇ ਢੁੱਕਣਾ ਹੈ ਜੀ।
ਹਾਂ, ਅੱਛਾ, ਬਾਬਾ ਮੁੰਡਾ ਟੁਕਣਾ ਨੌ ਪਾਲਸ ਵੀ ਲਗਾਈ ਜਾ ਰਹੀ ਹੈ। ਸੋ ਦੋਸਤੋ, ਇਹ ਇਹ ਇੱਕ ਵਿਰਾਸਤੀ ਮੇਲਾ ਜਿੱਥੇ ਕਿ ਇੱਕ ਡਰਾਮਾਟਿਕ ਰੂਪ ਦਾ ਇੱਕ ਅ, ਨਾਟਕ ਕੀਤੇ ਜਾ ਰਹੇ ਨੇ। ਲੋਕਾਂ ਨੂੰ, ਜਿਹੜੀ ਅੱਜ ਦੀ ਨਵੀਂ ਪੀੜ੍ਹੀ ਆ, ਉਹਨਾਂ ਨੂੰ ਮੈਸੇਜ ਦਿੱਤਾ ਜਾ ਰਿਹਾ ਇਸ ਗੱਲ ਨੂੰ ਲੈ ਕੇ ਕਿ ਜੋ ਸਾਡਾ ਪੰਜਾਬ ਦਾ ਵਿਰਸਾ, ਸਾਡਾ ਪੰਜਾਬ ਦਾ ਕਲਚਰ ਤੇ ਜੋ ਵੀ ਪੁਰਾਣਾ ਹੁੰਦਾ ਸੀ ਸੱਭਿਆਚਾਰ, ਤਾਂ ਉਸ ਸਮੇਂ ਦੇ ਵਿੱਚ ਅਸੀਂ ਕਿਵੇਂ ਰਹਿੰਦੇ ਸੀ, ਕਿਵੇਂ ਜ਼ਿੰਦਗੀ ਹੁੰਦੀ ਸੀ ਤੇ ਕਿਵੇਂ ਜ਼ਿੰਦਗੀ ਦੇ ਛੋਟੇ-ਛੋਟੇ ਹਿੱਸੇ ਹੁੰਦੇ ਸੀ ਤੇ ਉਹ ਖੁਸ਼ੀਆਂ ਹੁੰਦੀਆਂ ਸੀ, ਪਰ ਉਹ ਲੁਪਤ ਹੋ ਗਈਆਂ ਨੇ। ਉਹਨਾਂ ਦਾ ਸਮਾਂ ਤੇ ਉਹ ਲੁਪਤ ਹੋਏ ਸਮੇਂ ਨੂੰ ਜਿਹੜਾ ਹੁਣ ਅੱਜ ਦੇ ਸਮੇਂ ਨੇ ਲੈ ਲਿਆ ਤੇ ਅੱਜ ਦਾ ਸਮਾਂ ਜਿਸ ਤਰੀਕੇ ਨਾਲ ਬਦਲਿਆ, ਉਸ ਦੇ ਨਾਲ ਸਾਡੀਆਂ ਬਿਮਾਰੀਆਂ, ਸਾਡਾ ਖਾਣ ਪਾਣ, ਸਾਡਾ ਉੱਠਣਾ ਬੈਠਣਾ, ਸਾਡੀ ਬੋਲੀ, ਅਸੀਂ ਸਭ ਕੁਝ ਭੁੱਲ ਚੁੱਕੇ ਹਾਂ ਤੇ ਹੁਣ ਸਾਰਾ ਕੁਝ ਬਦਲ ਗਿਆ। ਸੋ ਆਪਣੀ ਜ਼ਮੀਨ ਦੇ ਨਾਲ ਜੁੜੀਏ, ਆਪਣੇ ਵਿਰਸੇ ਨਾਲ ਜੁੜੀਏ ਤੇ ਆਪਣੀ ਜ਼ਮੀਨੀ ਹਕੀਕਤ ਨੂੰ ਪਛਾਣ ਕੇ ਅਸੀਂ ਦੂਸਰੇ ਵਿਰਸੇ ਨੂੰ ਜ- ਜਾਣੀਏ, ਪਰ ਲੇਕਿਨ ਆਪਣਾ ਵਿਰਸਾ ਨਾ ਛੱਡੀਏ।
ਵੀਰਪਾਲ ਕੌਰ।
ਮੇਲੇ ਦੇ ਵਿੱਚ ਕੀ ਵਿਸ਼ੇਸ਼ ਹੈ?
ਵਧੀਆ ਹੈਗਾ ਮੇਲਾ।
ਹੂੰ ਕੀ ਵਿਸ਼ੇਸ਼ ਲੱਗਿਆ ਖਾਸ?
ਹਾਂਜੀ।
ਪੰਜਾਬੀ ਕਲਚਰ।
ਖਾਸ ਪੰਜਾਬੀ ਕਲਚਰ ਵਧੀਆ ਲੱਗਾ। ਹਾਂਜੀ ਹਾਂਜੀ।
ਪੰਜਾਬੀ ਕਲਚਰ। ਕੁੜੀਆਂ ਦਾ ਪਹਿਰਾਵੇ ਨੂੰ ਲੈ ਕੇ ਕਿੱਦਾਂ ਵੇਖਦੇ ਹੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ?
ਅੱਜ ਕੱਲ੍ਹ ਦਾ ਪਹਿਰਾਵਾ ਕੋਈ ਖਾਸ ਨਹੀਂ ਰਹਿ ਗਿਆ, ਪਿਛਲਾ ਪਹਿਰਾਵਾ ਵਧੀਆ ਸੀਗਾ।
ਹੂੰ ਜਿੱਦਾਂ ਵੈਸਟਰਨ ਕਲਚਰ ਅਪਣਾ ਰਹੇ ਨੇ ਬੱਚੇ, ਉਹਨੂੰ ਲੈ ਕੇ?
ਹਾਂਜੀ। ਠੀਕ ਹੈ, ਇੱਕ ਜਗ੍ਹਾ 'ਤੇ ਆਪਣਾ ਆਪਣਾ ਚਲੋ ਆਪਣੀ ਚੋਇਸ ਹੁੰਦੀ ਹੈ, ਲੇਕਿਨ ਆਪਣਾ ਵਿਰਸਾ ਵੀ ਨਹੀਂ ਭੁੱਲਣਾ ਚਾਹੀਦਾ ਕਿ ਅੱਜ ਕੱਲ੍ਹ ਕੋਈ ਘੁੰਡ ਲੈ ਕੇ ਨਹੀਂ ਰਾਜੀ ਹੈਗਾ, ਫੁਲਕਾਰੀਆਂ ਲੱਥ ਰਹੀਆਂ ਨੇ ਆਪਣੀਆਂ। ਹਾਂਜੀ, ਫੈਸ਼ਨ ਲਈ ਕਰੋ, ਬਟ ਇੰਨਾ ਵੀ ਨਹੀਂ ਕਿ ਆਪਣਾ ਪੰਜਾਬੀ ਵਿਰਸਾ ਭੁੱਲ ਜਾਓ ਪਿਛਲਾ।
ਦਿਵਿਆ, ਅ- ਅੱਜ ਇਸ ਮੇਲੇ ਦੇ ਵਿੱਚ ਆਏ ਹੋ ਤੇ ਕੀ ਪਰਫਾਰਮੈਂਸ ਦਿੱਤੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਗਿੱਧੇ ਦੀ ਪਰਫੋਰਮੈਂਸ ਦਿੱਤੀ ਹੈ।
ਹੂੰ
ਗਿੱਧਾ ਸਾਨੂੰ ਸਭ ਤੋਂ ਬੈਸਟ ਲੱਗਦਾ। ਅਸੀਂ ਹਰ ਵਾਰ ਗਿੱਧੇ 'ਚ ਪਰਫੋਰਮੈਂਸ ਕਰਦੇ ਹਾਂ।
ਅੱਛਾ, ਪੰਜਾਬੀ ਪਹਿਰਾਵੇ ਦੀ ਗੱਲ ਕਰੀਏ ਤਾਂ ਕੁੜੀਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਕੁੜੀਆਂ ਤੇ ਵੈਸੇ ਜ਼ਿਆਦਾਤਰ ਤਾਂ ਸੂਟ ਜ਼ਿਆਦਾ ਸੋਹਣੇ ਲੱਗਦੇ ਆ, ਵੈਸਟਰਨ ਤਾਂ ਸ਼ੋਅ ਆਫ ਲਈ ਹੈ।
ਹੂੰ ਲੱਗਦਾ
ਸੂਟ ਜ਼ਿਆਦਾ ਸੋਹਣੇ ਲੱਗਦੇ ਆ।
ਮੇਲੇ 'ਚ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੰਦਨਾ ਟੰਡਨ, ਐਸਐਸਡੀ ਸਕੂਲ 'ਚ ਪੜ੍ਹਾਉਂਦੇ ਹਾਂ।
ਜੀ।
ਅਸੀਂ ਬਹੁਤ ਖੁਸ਼ਕਿਸਮਤ ਹਾਂ, ਸਾਨੂੰ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ।
ਹਾਂ, ਕੀ ਦੇਖਿਆ ਇਸ ਮੇਲੇ ਦੇ ਵਿੱਚ ਖਾਸ ਕੀ?
ਇਸ ਮੇਲੇ ਦੇ ਵਿੱਚ ਅਸੀਂ ਆਪਣੇ ਪੁਰਾਣੇ ਸੱਭਿਆਚਾਰ ਨੂੰ ਦੇਖਿਆ, ਜੋ ਕਿ ਅਸੀਂ ਵੀ ਭੁੱਲ ਚੁੱਕੇ ਹਾਂ।
ਹੂੰ ਓਕੇ, ਕੀ ਕੁਝ ਵਿਸ਼ੇਸ਼ ਸੀਗਾ?
ਹਾਂਜੀ, ਤੇ ਐਵੇਂ ਦੇ ਮੇਲੇ ਲੱਗਣੇ ਚਾਹੀਦੇ ਆ, ਬਾਰ-ਬਾਰ ਲੱਗਣੇ ਚਾਹੀਦੇ ਆ, ਤਾਂ ਕਿ ਸਾਡੇ ਬੱਚੇ ਮੋਬਾਈਲਾਂ ਤੋਂ ਦੂਰ ਹੋ ਕੇ ਇਸ ਮੇਲਿਆਂ 'ਚ ਆਉਣ।
ਇਹਨਾਂ ਪੰਜਾਬੀ ਵਿਰਸੇ ਨਾਲ ਜੁੜੇ ਰਹਿਣ, ਪੰਜਾਬੀ ਵਿਰਸੇ ਨਾਲ ਇਹ ਬੱਚੇ ਜੁੜੇ ਰਹਿਣ, ਤਾਂ ਕਿ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਹੋਣਾ ਚਾਹੀਦਾ।
ਹੂੰ ਅ, ਹੂੰ
ਗਿੱਧਾ ਕਰਨ ਦਾ ਮਤਲਬ ਇਹ ਨਹੀਂ ਕਿ ਇਹਨਾਂ ਨੂੰ ਕੁਝ ਪਤਾ ਨਹੀਂ ਹੋਣਾ ਚਾਹੀਦਾ, ਹਰ ਚੀਜ਼ ਬਾਰੇ ਵੀ ਇਹਨਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ।
ਇਹ ਬੱਚੇ ਤਾਂ ਸਾਰੇ ਤੁਹਾਡੇ ਸਟੂਡੈਂਟ ਨੇ?
ਬਿਲਕੁਲ।
ਹਾਂਜੀ, ਸਾਡੇ ਸਟੂਡੈਂਟ ਨੇ।
ਕਿਵੇਂ ਲੱਗਦਾ ਤੁਸੀਂ ਇਸ ਤਰ੍ਹਾਂ ਦੇ ਮੇਲੇ ਦੇ ਲੱਗਣੇ ਚਾਹੀਦੇ ਆ?
ਅਸੀਂ ਅੱਜ ਤੱਕ ਕਦੇ ਮੇਲੇ ਵਿੱਚ, ਬਠਿੰਡੇ ਵਿੱਚ ਰਹਿੰਦੇ ਹੋਏ ਵੀ ਅਸੀਂ ਕਦੇ ਮੇਲੇ 'ਚ ਨਹੀਂ ਆਏ ਸੀ, ਔਰ ਅੱਜ ਇਹਨਾਂ ਬੱਚਿਆਂ ਦੀ ਬਦੌਲਤ ਹੀ ਅਸੀਂ ਇਸ ਮੇਲੇ ਵਿੱਚ ਆ ਸਕੇ ਹਾਂ।
ਬੱਚੇ ਅੱਜ ਕੱਲ੍ਹ ਮੋਬਾਈਲ 'ਚ ਰੁੱਝੇ।
ਔਰ ਇਹ ਸਭ ਕੁਝ ਅਸੀਂ ਸੱਭਿਆਚਾਰ ਨਾਲ ਜੁੜੇ ਆ, ਦੇਖਿਆ ਸਭ ਕੁਝ। ਕਈ ਚੀਜ਼ਾਂ ਸਾਨੂੰ ਵੀ ਨਹੀਂ ਨਾਮ ਪਤਾ, ਜਿਹੜੇ ਅਸੀਂ ਇੱਥੋਂ ਸਿੱਖ ਕੇ ਜਾਵਾਂਗੇ। ਤਾਂ ਇਸ ਕਰਕੇ ਕਹਿੰਦੇ ਅਸੀਂ ਇਹ ਬੱਚੇ ਵੀ ਜੁੜੇ ਰਹਿਣ ਤੇ ਅਸੀਂ ਵੀ ਇਹਨਾਂ ਦੇ ਨਾਲ ਨਾਲ ਜੁੜੇ ਰਹੀਏ।
ਜਿਹੜੇ ਬੱਚੇ ਅੱਜ ਕੱਲ੍ਹ
ਅੱਜ ਕੱਲ੍ਹ ਦੇ ਬੱਚਿਆਂ ਦੀ ਤੇ ਪਿਛਲੇ ਬੱਚੇ, ਪਿਛਲੀ ਪੀੜ੍ਹੀ ਦੇ ਬੱਚਿਆਂ ਦੀ ਕਿੰਨਾ ਕੁ ਫਰਕ ਲੱਗਦਾ?
ਫਰਕ ਤਾਂ ਬਹੁਤ ਹੈ ਜੀ, ਪਰ ਜੇ ਪਹਿਲਾਂ ਤਾਂ ਇਹ ਆਪਣੇ ਪੰਜਾਬੀ ਕਲਚਰ ਤੋਂ ਦੂਰ ਹੈ, ਵੈਸਟਰਨ ਅਪਣਾ ਕੇ ਔਰ ਮੋਬਾਈਲਾਂ ਤੋਂ ਸਭ ਕੁਝ ਗਲਤ ਸਿੱਖ ਕੇ ਇਹਨਾਂ ਚੀਜ਼ਾਂ ਤੋਂ ਬਿਲਕੁਲ ਦੂਰ ਹੋ ਜਾਂਦੇ।
ਜਿਵੇਂ ਕਿ? ਹਾਂ ਹਾਂ
ਪਰਿਵਾਰਿਕ ਸੰਸਕਾਰ ਵੀ ਇਹਨਾਂ ਨੂੰ ਭੁੱਲਦੇ ਜਾ ਰਹੇ ਆ ਇੱਥੋਂ ਤੱਕ ਹੀ।
ਬਿਲਕੁਲ।
ਤੇ ਉਸ ਚੀਜ਼ ਨਾਲ ਜਿੰਨਾ ਹੀ ਇੱਧਰ ਜੁੜਨਗੇ, ਓਨਾ ਇਹਨਾਂ ਨੂੰ ਸੰਸਕਾਰ ਵੀ ਸਿੱਖਣਗੇ, ਸਭ ਕੁਝ ਹੀ ਸਿੱਖਣਗੇ, ਬੱਚੇ ਆਪਣੇ ਪੰਜਾਬੀ ਕਲਚਰ ਨਾਲ ਜੁੜੇ ਰਹਿਣਗੇ।
ਜਿਵੇਂ ਅੱਜ ਇਹ ਗਿੱਧਾ ਪਾ ਰਹੇ ਆ ਤਾਂ ਇਹਨਾਂ ਨੂੰ ਕੁਝ ਪਤਾ ਲੱਗਦਾ ਸੀ ਬਹੁਤ ਅੱਛਾ ਕੀਤਾ ਹੈ, ਤੇ ਇਹਨਾਂ ਦਾ ਆਪਣੇ ਆਪ ਇੱਧਰ ਦੀ ਅਟਰੈਕਸ਼ਨ ਵਧੇਗੀ।
ਬਿਲਕੁਲ। ਅ ਖਾਲਸਾ ਜੀ, ਅੱਜ ਦੇ ਮੇਲੇ ਦੇ ਬਾਰੇ ਤੇ ਤੁਹਾਡੇ ਇਸ ਉਪਰਾਲੇ ਦੇ ਬਾਰੇ।
ਮਾਲਵਾ ਹੈਰੀਟੇਜ ਅਤੇ ਸੱਭਿਆਚਾਰਕ ਫਾਊਂਡੇਸ਼ਨ ਵੱਲੋਂ ਸੱਭਿਆਚਾਰ ਵਿਭਾਗ, ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇਹ ਸਤਾਰ੍ਹਵਾਂ ਵਿਰਾਸਤ ਮੇਲਾ ਨੌ ਤੋਂ ਗਿਆਰਾਂ ਫਰਵਰੀ ਤੱਕ ਲਾਇਆ ਜਾ ਰਿਹਾ ਹੈ। ਕੱਲ੍ਹ ਮੇਲਾ ਸ਼ੁਰੂ ਹੋ ਚੁੱਕਿਆ ਹੈ, ਅੱਜ ਵਿਚਾਲੜਾ ਦਿਨ ਹੈ ਅਤੇ ਕੱਲ੍ਹ ਸ਼ਾਮ ਤੱਕ ਮੇਲਾ ਚੱਲੂ।
ਕੀ ਕੁਝ ਵਿਸ਼ੇਸ਼ਤਾ ਹੈ ਮੇਲੇ ਦੇ ਵਿੱਚ ਜਿਹੜੇ ਲੋਕ ਦੇਖਣ ਦੇ ਲਈ ਆਉਣ?
ਦੇਖੋ, ਜਿਹੜੇ ਆਮ ਅੱਜ ਕੱਲ੍ਹ ਮੇਲੇ ਲੱਗਦੇ ਆ, ਉਹ ਗਾਇਕਾਂ ਦੇ ਮੇਲੇ ਹੈ। ਸਾਡਾ ਮੇਲਾ ਗਾਇਕਾਂ ਦਾ ਮੇਲਾ ਨਹੀਂ ਹੈ। ਸਾਡਾ ਮੇਲਾ ਪੰਜਾਬ ਦੀ ਜੋ ਸੱਭਿਅਤਾ ਹੈ, ਪੰਜਾਬ ਦੀ ਜੋ ਵਿਰਾਸਤ ਹੈ, ਪੰਜਾਬ ਦਾ ਜੋ ਸੱਭਿਆਚਾਰ ਹੈ, ਉਸ ਨਾਲ ਸੰਬੰਧਿਤ ਹੈ, ਕਿਉਂਕਿ ਬਹੁਤ ਹੀ ਸਾਡੀ ਜਿਹੜੀ ਵਿਰਾਸਤ ਹੈ ਅਲੋਪ ਹੁੰਦੀ ਜਾ ਰਹੀ ਹੈ ਅਤੇ ਜਦੋਂ ਇੱਥੇ ਦਰਸ਼ਕ ਆਉਂਦੇ ਹੈ, ਮੇਲੀ ਆਉਂਦੇ ਹੈ, ਉਹਨਾਂ ਨੂੰ ਸਭ ਕੁਝ ਇੱਥੇ ਦੇਖਣ ਦਾ ਮੌਕਾ ਮਿਲਦਾ, ਜਿਹਦੇ ਨਾਲ ਉਹਨਾਂ ਨੂੰ ਸੈਟਿਸਫੈਕਸ਼ਨ ਹੁੰਦੀ ਹੈ ਵੀ ਸਾਡੇ ਬਜ਼ੁਰਗ ਇਸ ਤਰ੍ਹਾਂ ਕਰਿਆ ਕਰਦੇ ਸਨ, ਇਸ ਤਰ੍ਹਾਂ ਦਾ ਉਹਨਾਂ ਦਾ ਪਹਿਰਾਵਾ ਹੁੰਦਾ ਸੀ, ਇਸ ਤਰ੍ਹਾਂ ਉਹਨਾਂ ਦੀ ਗਤੀਵਿਧੀਆਂ ਹੁੰਦੀਆਂ ਸੀ, ਇਸ ਤਰ੍ਹਾਂ ਉਹਨਾਂ ਦੇ ਵਿਆਹ ਦੇ ਸਮੇਂ ਜੋ ਪ੍ਰੋਗਰਾਮ ਹੁੰਦੇ ਸਨ।
ਹੂੰ ਹੂੰ ਹੂੰ
ਇਸ ਕਰਕੇ ਉਹਨਾਂ ਨੂੰ ਸੈਟਿਸਫੈਕਸ਼ਨ ਮਿਲਦੀ ਹੈ, ਇੱਕ ਸਕੂਨ ਮਿਲਦਾ।
ਖਾਲਸਾ ਜੀ, ਜ਼ਰੂਰਤ ਕੀ ਕਿਉਂ ਪਈ, ਕਿਉਂ ਲੱਗਿਆ ਤੁਹਾਨੂੰ ਕਿ ਇਹ ਵਿਰਾਸਤ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਜਾਣ ਲੈ ਕੇ ਆਉਣੀ ਜ਼ਰੂਰੀ ਹੈ, ਕਿਉਂਕਿ ਇਸ ਤਰੀਕੇ ਦੇ ਮੇਲੇ ਕਿਸੇ ਦੇ ਜ਼ਿਹਨ ਦੇ ਵਿੱਚ ਨਹੀਂ ਆਏ, ਸ਼ੁਰੂਆਤ ਕਿਵੇਂ ਹੋਈ ਹੈ?
ਦੇਖੋ, ਗੱਲ ਇਹ ਹੈ ਵੀ ਜਿਹੜੀ ਕੌਮ, ਜਿਹੜਾ ਦੇਸ਼, ਜਿਹੜੀ ਸੱਭਿਅਤਾ ਆਪਣੇ ਵਿਰਸੇ ਨੂੰ ਭੁੱਲ ਜਾਵੇ, ਉਹ ਦੁਨੀਆ ਦੇ ਨਕਸ਼ੇ ਤੋਂ ਅਲੋਪ ਹੋ ਜਾਂਦੀ ਹੈ।
ਹੂੰ ਹੂੰ
ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੁਰਖਿਆਂ ਨੇ ਬਹੁਤ ਮਿਹਨਤ ਕਰਕੇ ਇਸ ਕੌਮ ਦਾ ਜਿਹੜਾ ਜਿਹੜਾ ਸਤਿਕਾਰ ਆ ਵਧਾਇਆ, ਪੂਰਾ ਇਹਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹਨੂੰ ਕਾਇਮ ਰੱਖਿਆ।
ਹੂੰ
ਅਸੀਂ ਚਾਹੁੰਦੇ ਅਸੀਂ ਕਾਇਮ ਰੱਖੀਏ ਅਤੇ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਵਿਰਾਸਤ ਨੂੰ ਉਵੇਂ ਕਾਇਮ ਰੱਖੇ।
ਬਿਲਕੁਲ ਸਹੀ ਗੱਲ ਹੈ, ਪਰ ਇਹਨੂੰ ਜਿੰਦਾ ਰੱਖਣ ਦੇ ਲਈ ਕੀ ਕੀ ਹੋਰ ਉਪਰਾਲੇ ਕਰਨ ਦੀ ਕੋਸ਼ਿਸ਼ ਤੁਹਾਡੇ ਵੱਲੋਂ ਕੀਤੀ ਜਾਏ?
ਦੇਖੋ, ਅਸੀਂ ਤਾਂ ਆਪਣੇ ਵੱਲੋਂ ਪੂਰੇ ਲੱਗੇ ਹੋਏ ਹਾਂ, ਬਾਕੀ ਜਿਹੜੀ ਕਾਦਰ ਨੂੰ ਕੁਦਰਤ ਨੂੰ ਭਾਉਂਦਾ ਉਹ ਹੋਊਗਾ, ਕਿਉਂਕਿ ਹੁਣ ਜੋ ਪਿੱਛੇ ਜੋ ਕਰੋਨਾ ਆ ਗਿਆ, ਕਿਸੇ ਨੇ ਕੀ ਕਰ ਲਿਆ, ਕੀ ਕਰ ਲਿਆ ਕਿਸੇ ਨੇ?
ਹੂੰ ਹੂੰ
ਜਦੋਂ ਹੁਣ ਕਰੋਨੇ ਤੋਂ ਬਾਅਦ ਕੰਮ ਕਲੀਅਰ ਹੋ ਜਾਂਦਾ। ਜੇ ਇਸੇ ਤਰ੍ਹਾਂ ਰਿਹਾ ਤੇ ਮੇਲਾ ਐਂ ਚੱਲਦਾ ਰਹੂਗਾ, ਕਦੇ ਕੋਈ ਸਮੱਸਿਆ ਨਹੀਂ ਆਊ।
ਹੂੰ ਤੇ ਇਸ ਮੇਲੇ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਮੁੱਖ ਮਹਿਮਾਨਾਂ ਦੀ ਗੱਲ ਕਰੀਏ ਜਾਂ ਹੋਰ ਸ਼ਖਸੀਅਤਾਂ ਦੀ ਗੱਲ ਕਰੀਏ, ਕੌਣ-ਕੌਣ ਪਹੁੰਚ ਰਹੇ ਨੇ?
ਦੇਖੋ, ਸਾਰੀਆਂ ਸ਼ ਦੇਖੋ ਗੱਲ ਇਹ ਹੈ, ਇਹਦੇ ਵਿੱਚ ਇਹ ਲੋਕਾਂ ਦਾ ਮੇਲਾ ਹੈ ਅਤੇ ਲੋਕਾਂ ਵੱਲੋਂ ਲੋਕਾਂ ਦਾ ਪਿਆਰ ਇੱਥੇ ਮੇਲੇ 'ਚ ਮਿਲਣ ਨੂੰ ਮਿਲਦਾ, ਦੇਖਣ ਨੂੰ ਮਿਲਦਾ, ਅਤੇ ਜੋ ਆਵੇ ਉਹ ਸਾਡਾ ਸਤਿਕਾਰਯੋਗ ਸਾਡਾ ਗੈਸਟ ਹੈ।
ਲੋਕਾਂ ਦਾ ਮੇਲਾ, ਮੇਲੀਆਂ ਦਾ। ਹੂੰ ਹੂੰ ਹਰ ਇੱਕ ਬਿਲਕੁਲ।
ਅਤੇ ਕੱਲ੍ਹ ਖੁੱਡੀਆਂ ਸਾਹਿਬ ਆਏ ਸੀਗੇ ਅਤੇ ਹੁਣ ਕੱਲ੍ਹ ਸੰਡੇ ਨੂੰ ਸਪੀਕਰ ਸਾਹਿਬ ਆ ਰਹੇ ਹੈ ਅਤੇ ਬਾਕੀ ਜਿਹੜੀਆਂ ਸ਼ਖਸੀਅਤਾਂ ਆ ਰਹੀਆਂ, ਸ਼ਹਿਰ ਦੀਆਂ ਸ਼ਖਸੀਅਤਾਂ ਆ ਰਹੀਆਂ, ਡੀ ਸੀ ਸਾਹਿਬ, A D C madam, G S ਸਾਹਿਬ ਪੂਰਾ ਇੰਟਰਸਟ ਲੈ ਰਹੇ ਹੈ, ਸਾਡੇ ਤਾਂ ਉਹੀ ਗੈਸਟ ਹੈ।
ਹੂੰ ਹੂੰ
ਇਸ ਕਰਕੇ ਜਿਨ੍ਹਾਂ ਦਾ ਇੰਟਰਸਟ ਹੈ ਆਪਣੇ ਗਿੱਲ ਸਾਹਿਬ ਨੇ ਪੂਰਾ ਇੰਟਰਸਟ ਲਿਆ, ਉਹ ਪੂਰੀ ਦਿਲਚਸਪੀ ਨਾਲ ਕਰ ਰਹੇ ਆ।
ਬਿਲਕੁਲ। ਹੂੰ
ਨੀਲ ਗਰਗ ਜੀ ਨੇ ਬੜਾ ਇੰਟਰਸਟ ਲਿਆ।
ਹੂੰ ਸਹਿਯੋਗ ਸਭ ਦਾ ਹੈ।
ਜਿਹਦਾ ਜਿਹਦਾ ਇੰਟਰਸਟ ਹੈ ਉਹ ਕਰਨਗੇ ਕੰਮ, ਉਹਨਾਂ ਨੂੰ ਅਸੀਂ ਕਿਵੇਂ ਇਗਨੋਰ ਕਰ ਸਕਦੇ ਹਾਂ?
ਹੂੰ ਹੂੰ
ਦੇਖੋ, ਗੱਲ ਇਹ ਹੈ, ਕਹਿੰਦੇ ਆ ਨਾ ਜਦੋਂ ਕੋਈ ਪਿੰਡ ਵੱਜਦਾ, ਉਸ ਪਿੰਡ ਦੇ ਵਿੱਚ ਜਿਹੜਾ ਇੱਕ ਵੇਟਰ ਆਉਂਦਾ ਨਾ, ਉਹਦੀ ਵੈਲਿਊ ਹੁੰਦੀ ਹੈ।
ਹੂੰ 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 ਅੱਛਾ, ਪਿੰਡ ਦੇ ਵਿੱਚ ਇਹ- ਇਹਦਾ ਨਾਂ ਜੈਪਾਲਗੜ੍ਹ ਕਿਉਂ ਰੱਖਿਆ ਗਿਆ ਇਸ ਪਿ- ਜਿੱਥੇ ਲੱਗਿਆ ਗਿਆ ਮੇਲਾ?
ਹਾਂ, ਰਾਜਾ ਜੈਪਾਲ ਦੀ ਇਹ ਰਾਜਧਾਨੀ ਸੀ।
ਬੜਾ ਇੰਟਰਸਟਿੰਗ ਜਿਹਾ ਸਵਾਲ ਜੀ।
ਰਾਜਾ ਜੈਪਾਲ ਇੱਕੋ ਇੱਕ ਰਾਜਾ ਹੋਇਆ ਜਿਹਨੇ ਮਹਿਮੂਦ ਗਜ਼ਨਵੀ ਦਾ ਟਾਕਰਾ ਕੀਤਾ ਸੀ।
ਜੀ।
ਇਹ ਰਾਜ ਇੰਨਾ ਵੱਡਾ ਸੀ ਕਿ ਅਖੀਰਲਾ ਪਿੰਡ ਅਫਗਾਨਿਸਤਾਨ ਦੇ ਨਾਲ ਲੱਗਦਾ ਸੀ, ਜਿਹਦਾ ਨਾਂ ਸੀ ਲੰਬਗਾਨ।
ਹੂੰ ਹੂੰ
ਇੰਨਾ ਵੱਡਾ ਰਾਜ ਹੋਣ ਕਰਕੇ ਉਹਨੇ ਰਾਜ ਸਥਾਪਿਤ ਕੀਤਾ, ਮਹਿਮੂਦ ਗਜ਼ਨਵੀ ਦਾ ਟਾਕਰਾ ਕੀਤਾ, ਅਤੇ ਇਸ ਕਰਕੇ ਉਸ ਯਾਦ ਨੂੰ ਤਾਜ਼ੇ ਕਰਦਿਆਂ ਹੋਇਆਂ ਜੈਪਾਲਗੜ੍ਹ, ਜੈਪਾਲਗੜ੍ਹ।
ਹੂੰ ਹੂੰ ਬਠਿੰਡਾ ਤੋਂ ਗੌਤਮ ਕੁਮਾਰ ਦੀ report, Daily Post Punjab Haryana Himachal.